ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ, ਜਿਸ ਤੋਂ ਬਾਅਦ ਹੁਣ ਕਿਸਾਨ ਆਗੂਆਂ ਦੇ ਵੱਲੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਗੱਲ ਕੀਤੀ ਜਾਵੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਦੀ, ਤਾਂ ਉਹ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਨੇ, ਪਰ ਉਹਨਾਂ ਦੀ ਭੁੱਖ ਹੜਤਾਲ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਉਹਨਾਂ ਨੇ ਬੀਤੇ ਦਿਨ ਭੁੱਖ ਹੜਤਾਲ ਤੇ ਬੈਠਣਾ ਸੀ, ਇਸ ਤੋਂ ਪਹਿਲਾਂ ਹੀ ਪੁਲਿਸ ਨੇ ਡੱਲੇਵਾਲ ਨੂੰ ਹਿਰਾਸਤ ਵਿੱਚ ਲੈ ਲਿਆ, ਜਿਸ ਤੋਂ ਬਾਅਦ ਉਹਨਾਂ ਨੂੰ ਹੁਣ ਜਿਹੜਾ ਕਿ ਡੀਐਮਸੀ ਹਸਪਤਾਲ ਦੇ ਵਿੱਚ ਉਹ ਦਾਖਲ ਨੇ, ਪਰ ਉੱਥੇ ਵੀ ਉਹਨਾਂ ਦੀ ਲਗਾਤਾਰ ਭੁੱਖ ਹੜਤਾਲ ਜਾਰੀ ਹੈ, ਜਿਹਦੇ ਚੱਲਦੇ ਕਿਸਾਨ ਜਿਹੜੇ ਆਗੂ ਨੇ ਮਿਲਣ ਜਾ ਰਹੇ ਨੇ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਜਿਹਦੇ ਚੱਲਦੇ ਉਹਨਾਂ ਦੇ ਵਿੱਚ ਭਾਰੀ ਰੋਸ ਹੈ।
ਕੀ ਨਾਮ ਹੈ ਜੀ?
ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ ਹੈ?
ਗੁਰਮੀਤ ਸਿੰਘ ਮੁੱਠਾਂ ਵਾਲਾ, ਬਲਾਕ ਪ੍ਰਧਾਨ ਗੁਰੂ ਹਰਸਹਾਏ, ਭਾਰਤੀ ਕਿਸਾਨ ਲੱਖੋਵਾਲ।
ਅੱਜ ਡੀਐਮਸੀ ਹਸਪਤਾਲ ਵਿੱਚ ਬੈਠੇ ਹੋ ਤੁਸੀਂ,
ਅੱਜ ਅਸੀਂ ਡੀਐਮ ਦੇ ਹਸਪਤਾਲ ਵਿੱਚ ਬੈਠੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਪੱਤਰਕਾਰ ਸਾਡੀ ਬਾਈਟ ਲੈਣ ਆਏ ਆ, ਇਹਦੇ ਵਾਸਤੇ ਇਹਨਾਂ ਦਾ ਸ਼ੁਕਰਾਨਾ।
ਦੂਜਾ ਦਿਨ ਹੋ ਗਿਆ,
ਦੂਜੀ ਗੱਲ, ਜਿਹੜੀ ਡੱਲੇਵਾਲ ਸਾਹਿਬ ਅੰਦਰ ਪੁਲਿਸ ਜਬਰੀ ਤੌਰ ਤੇ ਚੱਕ ਕੇ ਲਈ, ਐਕਸ਼ਨ ਨੂੰ ਚੱਕ ਕੇ ਲਿਆਈ ਹੋਈ ਹੈ, ਉਹਨੂੰ ਅਸੀਂ ਮੁਲਾਕਾਤ ਕਰਨ ਗਏ ਹੈ, ਪਰ ਲੇਕਿਨ ਉਹਨਾਂ ਦਾ ਜਿਹੜਾ ਐਕਸ਼ਨ ਆ ਉਹ ਜਾਰੀ ਹੈ ਤੇ ਲੇਕਿਨ ਉਹ ਆਪਣੇ ਕਿਸਾਨਾਂ ਦੀ ਖਾਤਰ, ਸਾਡੇ ਕਿਸਾਨਾਂ ਦੀ ਖਾਤਰ ਲੜ ਰਹੇ ਆ ਤੇ ਲੇਕਿਨ ਜਿਹੜੀਆਂ ਸਰਕਾਰਾਂ ਸਾਡੇ ਵਾਸਤੇ ਕੁਝ ਵੀ ਨਹੀਂ ਕਰ ਰਹੀਆਂ, ਜਿਹਦੀ ਖਾਤਰ ਸਾਨੂੰ ਅੱਜ ਮਰਨ ਵਰਤ ਤੇ ਬਹਿਣ ਦੇ ਕਿਸਾਨ ਨੂੰ ਜ਼ਰੂਰਤ ਪੈ ਗਈ ਹੈ।
ਦੂਸਰਾ ਦਿਨ ਹੋ ਗਿਆ।
ਇਸ ਕਰਕੇ ਇਹਨਾਂ ਦਾ ਸਰਕਾਰ ਦਾ ਹੱਕ ਬਣਦਾ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਹੱਲ ਕਰਾਵੇ, ਕਿਸੇ ਤਰੀਕੇ ਨਾਲ ਕਰਾਵੇ। ਰਾਸ਼ਟਰਪਤੀ ਕੋਲ ਵੀ ਅਸੀਂ ਮੰਗ ਪੱਤਰ ਦਿੱਤਾ 26 ਤਰੀਕ ਨੂੰ ਵੀ ਸਾਡੀਆਂ ਮੰਗਾਂ ਕਿਸੇ ਤਰੀਕੇ ਦੇ ਨਾਲ ਹੱਲ ਕਰਾਈਆਂ ਜਾਣ ਤੇ ਕਿਸਾਨ ਸੜਕਾਂ ਤੇ ਨਾ ਰੋਣ।
ਤੇ ਅੰਦਰ ਕੋਈ ਤੁਹਾਨੂੰ ਮੁਲਾਕਾਤ ਕਰਨ ਲਈ ਜਾਣ ਦਿੱਤਾ ਹੈ, ਨਹੀਂ ਜਾਣ ਦਿੱਤਾ?
ਮੁਲਾਕਾਤ ਕਰਨ ਧੱਕੋਸ਼ਾਹੀ ਗਏ ਆ ਜੀ, ਵੈਸੇ ਜਾਣ ਨੀ ਦਿੰਦੇ ਸੀਗੇ, ਰੋਕਦੇ ਬਹੁਤ ਸੀ ਵੀ ਇੱਧਰ ਜਾਣਾ, ਇੱਧਰ ਜਾਣਾ, ਇੱਧਰ ਜਾਣਾ, ਪਰ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਇੱਥੇ ਪਹੁੰਚੇ ਹੋਏ ਆ ਤੇ ਅਸੀਂ ਮੁਲਾਕਾਤ ਕਰਨ ਗਏ ਆ। ਉਹਨਾਂ ਦਾ ਦੂਜਾ ਸੰਘਰਸ਼ ਜਾਰੀ ਹੈ, ਸਾਡੇ ਨਾਲ ਆ।
ਹੁਣ ਅੰਦਰ ਅਨਸ਼ਨ ਤੇ ਬੈਠੇ ਨੇ,
ਹਾਂਜੀ ਹਾਂਜੀ, ਬਿਲਕੁਲ ਅੰਦਰ ਬੈਠੇ, ਕੋਈ ਧਰਨਾ ਜਾਰੀ ਹੈ।
ਧਰਨਾ ਅੰਦਰੋਂ ਜਾਰੀ ਹੈ ਜੀ? ਕੁਛ ਖਾ ਪੀ ਨਹੀਂ ਰਹੇ ਕਹਿੰਦੇ ਅੰਦਰ?
ਨਹੀਂ, ਕੁਛ ਖਾ ਪੀ ਰਹੇ, ਕੁਛ ਇਹ ਧੱਕੇ ਨਾਲ ਕੁਛ ਕਰ ਰਹੇ ਆ, ਉਹ ਆਪਦੀ ਮਰਜ਼ੀ ਡਾਕਟਰ ਤਾਂ ਕਰਦੇ ਹੁੰਦੇ ਆ, ਪਰ ਲੋਕ ਆਪਣੇ ਤਨੋਂ ਨਹੀਂ ਕਰ ਰਹੇ ਤਨੋਂ।
ਨਾਲੇ ਕਹਿੰਦੇ ਸੀਨੀਅਰ ਅਫਸਰਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਕੁਝ ਕਰ।
ਹਾਂਜੀ, ਕਰ ਰਹੇ ਆ, ਉਹ ਵਾਧੂ ਕਰ ਰਹੇ ਆ ਇਸ ਤਰ੍ਹਾਂ ਵੀ, ਮਤਲਬ ਇਸ ਤਰ੍ਹਾਂ ਕਰ ਤੁਸੀਂ ਧਰਨਾ ਮਰਨ ਵਰਤ ਛੱਡ ਦਿਓ, ਮਰਨ ਵਰਤ ਛੱਡ ਦਿਓ, ਅਸੀਂ ਤੁਹਾਡੀਆਂ ਮੰਗਾਂ ਜਾਇਜ਼ ਮੰਗ ਮੰਨ ਕਰਾ ਦਿਆਂਗੇ। ਮੈਂ ਅੱਗੇ ਵੀ ਬਹੁਤ ਵਾਰੀ ਇਹਨਾਂ ਨੇ ਸਾਡੇ ਨਾਲ ਸਾਨੂੰ ਵਿਸ਼ਵਾਸ ਦਿਵਾਇਆ, ਪਰ ਬੇਵਿਸ਼ਵਾਸੀ ਹੀ ਦਾ ਸਾਰਾ ਕਰਦੇ ਆ।
ਅੱਜ ਦੂਸਰਾ ਦਿਨ ਹੈ ਜੀ, ਅੱਜ ਦੂਸਰਾ ਦਿਨ ਹੋ ਗਿਆ ਜੀ।
ਹਾਂਜੀ ਹਾਂਜੀ, ਦੂਜੀ ਦਾ ਸੁਣਿਆ ਅੱਜ 2 ਦਿਨ ਹੋ ਗਏ।
ਲੱਗਦਾ ਆਰ ਪਾਰ ਦੀ ਲੜਾਈ, ਆਰ ਪਾਰ ਦੀ ਲੜਾਈ ਲਈ।
ਆਰ ਪਾਰ ਲੜਾਈ ਸਾਨੂੰ ਕਰਨੀ ਪਊ, ਜਿਸ ਤਰ੍ਹਾਂ ਅੱਗੇ ਵੀ ਅਸੀਂ ਨਵੰਬਰ 'ਚ ਗਏ ਸੀ, ਉਸੇ ਤਰ੍ਹਾਂ ਸਾਨੂੰ ਫੇਰ ਦੁਬਾਰਾ ਦਸੰਬਰ 6 ਤੱਕ ਪ੍ਰੋਗਰਾਮ ਹੈ ਸਾਡਾ, ਫਿਰ ਦੁਬਾਰਾ ਜਾਵਾਂਗੇ ਜੀ।
ਸੋ ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ, ਹੜਤਾਲਾਂ ਕਰ ਰਹੇ ਨੇ, ਪਰ ਹਾਲੇ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।